ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਸਵਾਗਤ ਹੈ ਤੁਹਾਡਾ ਚੈਨਲ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਅੱਜ ਹਾੜ ਮਹੀਨੇ ਦੀ ਪਵਿੱਤਰ ਦਸਮੀ ਦੇ ਦਿਹਾੜੇ ਨੇ ਜੀ। ਅੱਜ ਦੇ ਦਿਨ ਸਵੇਰ ਤੋਂ ਹੀ ਸੰਗਤ ਆਉਣ ਲੱਗ ਜਾਂਦੀ ਹੈ। ਗੁਰਦੁਆਰਾ ਸ੍ਰੀ ਸਲੇਆਣਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਲਸੋਈ। ਸੰਗਤ ਦੇ ਸਵਾਗਤ ਲਈ ਕਮੇਟੀ ਮੈਂਬਰ ਡਿਊਟੀ ਦੇ ਅੰਦਰ ਇੱਥੇ ਹਾਜ਼ਰੀ ਭਰਦੇ ਨੇ, ਆਈ ਸੰਗਤ ਦਾ ਸਵਾਗਤ ਕਰਦੇ ਨੇ। ਇੱਧਰ ਲੰਗਰ ਆਈ ਸੰਗਤ ਦੇ ਲਈ ਲੰਗਰ ਤਿਆਰ ਹੋ ਰਿਹਾ, ਮਾਈਆਂ ਪ੍ਰਸਾਦਾ ਤਿਆਰ ਕਰਦੀਆਂ ਹੋਈਆਂ। ਇੱਧਰ ਨਾਲ ਦੀ ਨਾਲ ਸੰਗਤ ਨੂੰ ਛਕਾਇਆ ਜਾ ਰਿਹਾ, ਜੋ ਮੱਥਾ ਟੇਕ ਕੇ ਮੁੜ ਰਹੀ ਹੈ ਸੰਗਤ। ਲੰਗਰ ਹਾਲ ਪਹਿਲਾਂ ਨਾਲੋਂ ਵੱਡਾ ਕੀਤਾ ਗਿਆ, ਮੋਹਰੇ ਬਰਾਂਡਾ ਵੀ ਪਾਇਆ ਗਿਆ। ਬਹੁਤ ਵਧੀਆ ਲੰਗਰ ਹਾਲ ਬਣ ਗਿਆ। ਸੇਵਾਦਾਰ ਵੀਰ ਬੜੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕਰਦੇ ਨੇ। ਮਹੀਨੇ ਬਾਅਦ ਦਸਵੀਂ ਵਾਲੇ ਦਿਨ ਤੇ ਬਹੁਤ ਹੀ ਸੰਗਤ ਹਾਜ਼ਰੀ ਭਰਦੀ ਆ। ਇੱਧਰ ਹਲਵਾਈ ਵੀਰ ਜਲੇਬੀਆਂ ਬਣਾ ਰਹੇ ਨੇ। ਇੱਧਰ ਜੂਠੇ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਆ। ਨਿਸ਼ਾਨ ਸਾਹਿਬ, ਚਰਨ ਕੁੰਡ, ਜੋ ਸੰਗਤ ਆਪਣੇ ਦਸਾਂ ਨੌਹਾਂ ਦੀ ਕਮਾਈ ਨੂੰ ਸਫਲਾ ਕਰਦੀ ਹੈ। ਦਰਬਾਰ ਸਾਹਿਬ ਦੇ ਵਿੱਚ ਸੰਗਤ ਹਾਜ਼ਰੀ ਭਰ ਰਹੀ ਆ, ਬੇਅੰਤ ਸੰਗਤ ਹਾਜ਼ਰੀ ਭਰ ਰਹੀ ਹੈ ਜੀ।
ਸਖੀਏ ਮੇਰਾ
ਵਾਹਿਗੁਰੂ।
ਆਪੇ ਬਹੁ ਵਿਧ ਰੰਗ ਸਖੀਏ ਮੇਰੇ ਲਾਲ, ਆਪੇ ਬਹੁ ਵਿਧ ਰੰਗ।
ਕੀਰਤਨੀ ਜਥਾ ਆਈਆਂ ਸੰਗਤਾਂ ਨੂੰ ਗੁਰਬਾਣੀ ਦੇ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਆਈਆਂ ਸੰਗਤਾਂ ਨੂੰ ਨਿਹਾਲ ਕਰਦੇ ਨੇ ਆਪਣੇ ਕੀਰਤਨ ਨਾਲ। ਗੁਰਬਾਣੀ ਦੇ ਵਿੱਚੋਂ ਕੀਰਤਨ ਵਿਚਾਰਾਂ ਕਰਦੇ ਹੋਏ ਸੰਗਤ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰਬਾਣੀ ਵਿਚਾਰ ਸੁਣਦੇ ਹੋਏ।
ਓ ਸਖੀਏ ਮੇਰਾ ਲਾਲ, ਆਪੇ ਬਹੁ ਵਿਧ ਰੰਗਲਾ। ਸਖੀਏ ਮੇਰਾ ਲਾਲ, ਆਪੇ ਬਹੁ ਵਿਧ ਰੰਗਲਾ। ਸਖੀਏ ਮੇਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਲੇ ਹੈ ਥਲੇ, ਪਤਾ ਜਲਾਂ ਵਿੱਚ ਵੀ ਹੈ, ਥਲਾਂ ਵਿੱਚ ਵੀ ਹੈ। ਆਹ ਦਿਖਾਵਾਂ ਦੇਖ, ਕਦੇ ਗੁਰੂ ਦੀ ਗਿਆਨ ਵਾਲੀ ਅੱਖ ਨਾਲ ਵੇਖ ਪਿਆਰੇ ਨੂੰ, ਜਿਹਨੂੰ ਤੂੰ ਦੂਰ ਮੰਨੀ ਬੈਠਾ ਹੈ ਨਾ, ਕਿਉਂਕਿ ਸਾਨੂੰ ਭੁਲੇਖਾ ਹੀ ਹੁੰਦਾ ਹੈ ਵੀ ਰੱਬ ਪਤਾ ਨਹੀਂ ਇਕੱਲਾ ਗੁਰਦੁਆਰੇ ਮੰਦਰ ਮਸੀਤਾਂ 'ਚ ਹੀ ਰਹਿੰਦਾ। ਨਾ ਨਾ ਨਾ, ਉਹ ਤਾਂ ਮਹਾਰਾਜ ਜੀ ਕਹਿੰਦੇ ਹਰ ਵੇਲੇ ਤੇਰੇ ਨਾਲ ਹੀ ਹੈ, ਕਿਉਂ ਭੁੱਲਦਾ ਉਹਨੂੰ? ਅਨੇਕਾਂ ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਅਨਕ ਭਾਂਤ, ਕਿੰਨੇ ਪ੍ਰਕਾਰ ਦੇ ਵਿੱਚ ਰੱਬ ਪਸਰਿਆ ਹੋਇਆ ਹੈ। ਦਰਖਤਾਂ ਦੇ ਰੂਪ ਵਿੱਚ ਹੈ, ਜਲ ਦੇ ਰੂਪ ਵਿੱਚ ਹੈ, ਅਗਨੀ ਦੇ ਰੂਪ ਦੇ ਵਿੱਚ ਹੈ, ਆ ਜੀਵ ਜੰਤਾਂ ਦੇ ਰੂਪ ਵਿੱਚ ਪਸਰਿਆ ਹੋਇਆ ਨਾ। ਪਰ ਹੈ ਕੌਣ? ਉਹ ਇੱਕ ਹੀ ਹੈ। ਤਾਂ ਤਾਂ ਮਹਾਰਾਜ ਕਹਿੰਦੇ, ਸਖੀਏ ਉਹ ਆਤਮਾ ਆ ਦਿਖਾਵਾਂ, ਆਪੇ ਬਹੁ ਵਿਧ ਰੰਗਲਾ,
ਉਹ ਜੋਤ ਵਾਲੀ ਚੱਕਣ ਵਾਲੀ ਆ ਬੱਤੀ।
ਬਹੁ ਵਿਧ ਸਖੀਓ ਮੇਰਾ ਲਾਲ ਆਪੇ ਬਹੁ ਵਿਧ ਰੰਗਲਾ, ਸਖੀਓ ਮੇਰਾ ਲਾਲ ਆਪੇ ਬਹੁ ਵਿਧ ਰੰਗਲਾ। ਆਪੇ ਰਸੀਆ ਆਪ ਰਸ ਆਪੇ ਗਾਵਨਹਾਰ, ਆਪੇ ਬਹੁ ਵਿਧ ਰੰਗਲਾ ਸਖੀਏ ਮੇਰਾ ਲਾਲ। ਲਾਲ ਕੌਣ? ਪਰਮੇਸ਼ਰ। ਆਪਣਾ ਜੋ ਸਾਰਾ ਮਾਲਕ ਹੈ ਉਹ ਪਰਮੇਸ਼ਰ ਸਤਿਗੁਰੂ। ਕਿੰਨੇ ਰੰਗਾਂ ਦੇ ਵਿੱਚ ਉਹਨੇ।
ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੀ ਸ਼ਰਨ ਪਿਆ ਹੋ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਰਾਧੀ, ਨਾਨਕ ਸਦ ਕੁਰਬਾਨ। ਸੋ ਕਹੁ ਕਲ ਪੁਰ ਸੇਵੀਆ, ਅਹਨਿਸ ਸਹਿਜ ਸਖਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਆ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨੇਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਪੰਜਾਹ ਰੁਪਏ, ਪਰਸਨ ਸਿੰਘ ਜੀ ਸਾਬਕਾ ਸਰਪੰਚ ਸੰਗੋਪਤੀ ਸੌ ਰੁਪਏ, ਸੋਪ ਸਿੰਗਰ ਸੌ ਰੁਪਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਈ ਸ਼ਮਸ਼ੇਰ ਸਿੰਘ ਜੀ ਰਮਦਾਸ ਭਗਤ ਦੀ ਪਰਿਵਾਰੀ ਵਿੱਚੋਂ ਪੰਜਾਬ ਪੁਲਿਸ ਸੌ ਰੁਪਏ। ਸੋ ਭਾਈ ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਮਾਇਆ ਰਾਹੀਂ ਅਰਦਾਸਾਂ ਕਰਾਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੀ ਸੰਗਤ ਦਾ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਰਦਾਰ ਕੁਲਦੀਪ ਸਿੰਘ ਜੀ ਆਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਮੈਂ ਬੇਨਤੀ ਕਰਾਂ ਬਾਬਾ ਜੀ ਨੂੰ, ਕੀਰਤਨੀ ਜਥੇ ਨੂੰ ਵੀ ਸਾਰੇ ਜਥਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਭਾਈ ਗੁਰੂ ਘਰ ਦਾ ਸਨਮਾਨ ਲੈ ਲਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੁਣ ਗੁਰੂ ਦੀਆਂ ਦੇਗਾਂ ਵਰਤਣਗੀਆਂ। ਦੇਗਾਂ ਤੋਂ ਉਪਰੰਤ ਭਾਈ ਸਾਰਿਆਂ ਨੇ ਗੁਰੂ ਦਾ ਪ੍ਰਸ਼ਾਦਾ ਪਾਣੀ ਤਿਆਰ ਹੈ, ਸਾਰਿਆਂ ਨੇ ਛਕ ਕੇ ਜਾਣਾ। ਇੰਨੀ ਕੁ ਬੇਨਤੀ ਨੂੰ ਕਰੋ ਪ੍ਰਵਾਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।